ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ, ਕਾਇਮ ਹੈ ਮਿੱਤਰੋ, ਹੋਰ ਸੁਣਾਓ। ਤੇ ਅੱਜ ਸਮਣ ਕੋਲੇ ਵੀ ਆਏ ਸੀ, ਇੱਥੇ ਵੀ ਤਰਨਾਟ ਦੀ ਝੋਟੀ ਦਿਖਾਉਣੇ ਆ ਤੁਹਾਨੂੰ ਐਂਡ ਤੇ ਹਜੇ ਟਾਈਮ ਵੀ ਬਹੁਤ ਪਿਆ ਤੇ ਥਾਣਾ ਆਰਡਰ ਚੱਡਾ ਸਾਰੀ ਗੱਲਬਾਤ ਵੀ ਕਰਾਵਾਂਗੇ। ਤੇ ਦੇਖੋ ਅੱਖਾਂ ਦੇ ਵਿੱਚ ਵੀ ਜਵਾਬ ਫੁੱਲ ਤੇ ਪੈਰ ਪੂਰ ਓਕੇ ਰਿਪੋਰਟ। ਤੇ ਅੱਜ ਫਾਰਮ ਤੇ ਪਹੁੰਚੇ ਸੀਗੇ ਡਾਕਟਰ ਸਮਣ ਦੇ, ਇਹਨੇ ਵੀ ਬਾਈ ਨੇ ਸਮਣ ਇੱਧਰ ਹੀ ਬਾਈ, ਇੱਧਰੋਂ ਸੂਰਜ ਪੈਂਦਾ। ਤੇ ਸਮਣ ਬਾਈ ਨੇ ਵੀ ਬਹੁਤ ਜ਼ਿੰਦਗੀ 'ਚ ਇਦਾਂ ਹੀ ਸਟਰਗਲ ਕਰਕੇ ਤੇ ਡਾਕਟਰੀ ਕਰਕੇ ਨਾਲ, ਠੀਕ ਆ, ਤੇ ਨਾਲ ਆਪਦਾ ਫਾਰਮ ਕਰਕੇ ਤੇ ਇਦਾਂ ਹੀ ਵਧਿਆ ਇਹ। ਤੇ ਪ੍ਰਮਾਤਮਾ ਸਾਰੇ ਭਰਾਵਾਂ ਨੂੰ ਇਦਾਂ ਹੀ ਵਧੇ। ਤੇ ਹੁਣ ਆਪਾਂ ਸਮਣ ਨਾਲ ਇਹ ਵੀ ਗੱਲ ਕਰਨੀ ਅੱਜ, ਇਹ ਵੀ ਗੱਲ ਕਰਨੀ ਆ ਪਹਿਲੀਆਂ 'ਚ ਵੀ ਸਮਣ ਹੁਣ ਸਹੀ ਪਸ਼ੂਆਂ 'ਚ ਕਿੰਨੇ ਕੁ ਪੈਸੇ ਬਚਾ ਲੈਣਾ ਤੂੰ ਡਾਕਟਰੀ ਨੂੰ ਛੱਡ ਕੇ, ਇਹ ਗੱਲਾਂ ਬਾਤਾਂ ਸਾਰੀਆਂ ਕਰਾਂਗੇ। ਸਮਣ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ, ਹੋਰ ਕਿੱਦਾਂ, ਸਭ ਠੀਕ ਠਾਕ?
ਤੇ ਹਾਂ ਬਹੁਤ ਵਧੀਆ। ਸਮਣ ਤੇਰਾ ਪਿੰਡ ਕਿਹੜਾ ਪੈ ਜਾਂਦਾ ਇਹ?
ਮੇਰਾ ਪਿੰਡ ਭੂਤਨ ਪੈ ਜਾਂਦਾ ਤੇ ਜ਼ਿਲ੍ਹਾ ਤੇ ਆਪਣੇ ਤਹਿਸੀਲ ਮਲੇਰਕੋਟਲਾ ਪੈ ਜਾਂਦਾ।
ਹਾਂ,
ਹਾਂ, ਪਹਿਲਾਂ ਸੰਗਰੂਰ ਹੁੰਦਾ ਜੀ, ਹੁਣ ਆਪਣਾ ਮਲੇਰਕੋਟਲਾ।
ਮਲੇਰਕੋਟਲਾ ਪੈ ਜਾਂਦੀ ਹੈ। ਠੀਕ ਹੈ। ਤੇ ਸਮਣ ਹੁਣ ਜਿਉਂਦੇ ਇਕੱਠੇ ਹੋਏ ਆ ਬਰੀਡਿੰਗ ਦਾ ਉਹਨਾਂ ਦਾ ਬਹੁਤ ਫਰਕ ਪਿਆ ਹਨਾ?
ਬਹੁਤ ਜ਼ਿਆਦਾ ਫਰਕ ਆ। ਬਾਕੀ ਪਹਿਲਾਂ ਮੈਂ ਦੇਸੀ ਕੰਮ ਕਰਦਾ ਸੀ, ਜਾਣੀ ਕਿ ਹੁਣ ਆਪਾਂ ਵਧੀਆ ਟੀਕੇ ਭਰਨ ਲੱਗ ਗਏ, ਬਾਕੀ ਨਸਲ ਦਾ ਪਤਾ ਲੱਗਣ ਲੱਗ ਗਿਆ ਵੀ ਕਿਹੜਾ ਬੁੱਲ ਵੀ ਹਟੀਆਂ ਦੁੱਧ ਦੇਣ ਵਾਲੀਆਂ ਨੇ ਕਿਹੜੀਆਂ।
ਪਹਿਲਾਂ ਤਾਂ ਤੂੰ ਵੀ ਜ਼ਿਆਦਾ ਦੇਸੀ ਕੰਮ ਹੀ ਕਰਦਾ ਸੀ। ਹਾਂ ਵੀ ਕਿਵੇਂ ਆ ਹਨਾ, ਮੇਲਿਆਂ ਮੂਲਿਆਂ ਦੇ ਬਾਹਰ ਨਿਕਲਣ ਨਾਲ ਪਤਾ ਲੱਗਦਾ ਹਨਾ।
ਹਾਂ, ਮੇਲਿਆਂ ਤੋਂ ਬਾਹਰ ਨਿਕਲਣਾ ਫਰਕ ਪੈ ਜਾਂਦਾ।
ਤੇ ਸਮਣ ਹੁਣ ਆਪਣੇ ਕੋਲ ਟੌਪ ਦੁੱਧ ਵਾਲੀ ਕਿੰਨੀ ਆ?
ਆਪਣੇ ਇੱਕੀ ਬਾਈ ਵਾਲੀ ਹੈਗੀ ਆ।
ਓਕੇ, ਜਿਹੜੀ ਉਹ ਤੀਜੇ ਸੂਏ ਝੋਟੀ ਸੀ ਮਨੀਮ ਵਾਲੀ।
ਉਹ ਆਪਾਂ ਉਹ ਤੋਂ ਲਈ ਸੀ। ਹਾਂ ਹਾਂ, ਤੀਜੇ ਮਲੀਮ ਵਾਲੀ ਝੋਟੀ।
ਓਕੇ, ਨਹੀਂ ਬਹੁਤ ਚੰਗੀ ਝੋਟੀ, ਉਹ ਤਾਂ ਆਪਾਂ ਚਵਾਂਗਾ ਚੂੰਗਾ ਦੇਖਣੀ ਆ।
ਉਹਦੀ ਆਪਾਂ ਮੇਲੇ ਵੇਲੇ ਨੂੰ ਆ ਰਹੀ ਆ ਉਹ। ਹੁਣ ਉਹ ਗੱਭਣ ਹੋ ਗਈ, ਮੰਨ ਗਿਆਰ੍ਹਵੇਂ ਮਹੀਨੇ ਸੂ ਰਹੀ ਆ, ਆਪਾਂ ਬਾਰ੍ਹਵੇਂ ਮਹੀਨੇ ਮੇਲਾ ਕਰਾਉਂਗੇ ਉਦੋਂ ਚਵਾਈ ਕਰਾਵਾਂਗੇ ਉਹਦੀ ਆਪਾਂ।
ਓਕੇ, ਚੱਲ ਸ਼ੁਕਰ ਹੈ, ਉਦੋਂ ਮਤਲਬ ਚਵਾਈ ਕਰਾ ਸਕਦੇ ਆ। ਬਹੁਤ ਵਧੀਆ ਗੱਲ ਹੈ। ਤੇ ਸਮਣ ਕਿੰਨੇ ਵਾਲੀ ਮਾਲ ਆ ਛੋਟੇ ਵੱਡੇ ਆਪਣੇ ਕੋਲੇ ਗਾਵਾਂ ਮੱਝਾਂ ਸਾਰੀਆਂ?
ਆਪਣੇ ਮੰਨ ਲਾ ਵੀ ਦਸ ਕੁ ਮੱਝਾਂ ਦੁੱਧ ਵਾਲੀਆਂ ਨੇ, ਬਾਕੀ ਛੋਟੇ ਲਾ ਕੇ ਵੀਹ ਬਾਈ ਪਸ਼ੂ ਬਣਦੇ ਨੇ।
ਓਕੇ, ਵੀਹ ਬਾਈ ਕੁ ਪਸ਼ੂ ਬਣਦੇ ਸਾਰੇ।
ਹਾਂ,
ਤੇ ਸਮਣ ਹੁਣ ਦੁੱਧ ਕਿੰਨਾ ਹੋ ਜਾਂਦਾ ਆਪਣੇ ਕੋਲ ਡੇਲੀ ਇੱਕ ਦਿਨ ਦਾ?
ਹੁਣ ਦੁੱਧ ਵੀਰੇ ਹੋ ਜਾਂਦਾ ਆਪਣੇ ਲਵੇ ਇੱਕ ਦਿਨ ਦਾ ਮੰਨ ਲਓ ਨੱਬੇ ਪਚਾਨਵੇਂ ਲੀਟਰ ਵਾਂਗੂ ਹੋ ਜਾਂਦਾ ਜੀ।
ਬਾ ਕਮਾਂਟਲ ਕਮਾਉਂਦੇ ਆਪਾਂ, ਚੱਲ ਘਰੇ ਵੀ ਰੱਖ ਲੈਣੇ ਉਹ ਵੀ ਕਰਕੇ ਕਮਾਂਟਲ ਹੀ ਬਣ।
ਕੁਆਂਟਲ ਕਮਾ ਕੇ, ਹਾਂ। ਬਾਕੀ ਹਾਂ, ਬਾਕੀ ਬੱਚੇ ਬੁੱਚੇ ਦਸ ਗਿਆਰਾਂ ਲੀਟਰ ਦਾ ਬੱਚੇ ਪੀ ਜਾਂਦੇ ਨੇ।
ਠੀਕ ਹੈ, ਬੱਚੇ ਪੀਂਦੇ। ਕੀ ਰੇਟ ਜਾਂਦਾ ਦੁੱਧ ਤੇਰਾ?
ਦੁੱਧ ਆਪਣਾ ਫੈਟ ਦੇ ਹਿਸਾਬ ਨਾਲ ਹੀ ਜਾਂਦਾ ਹੁਣ।
ਅੱਛਾ, ਫੈਟ ਦੇ ਹਿਸਾਬ ਨਾਲ ਹੀ ਜਾਂਦਾ।
ਹਾਂ ਜੀ,
ਆ ਵੀ ਦਿਖਾਵਾਂਗੇ ਤੁਹਾਨੂੰ ਮਤਲਬ ਬਹੁਤ ਚੰਗਾ ਆਰਡਰ ਤਰਨਾਟ ਵਾਲੀ ਦਾ। ਤੇ ਫੈਟ ਦੇ ਹਿਸਾਬ ਨਾਲ ਉਹ ਰੇਟ ਕੀ ਪੈ ਜਾਂਦਾ ਹੁਣ ਤੱਕ?
ਰੇਟ ਪੈ ਜਾਂਦਾ ਸੱਠ ਬਾਹਠ ਰੁਪਏ ਪਈ।
ਸੱਠ ਬਾਹਠ ਰੁਪਏ, ਮੇਰੀ ਵੀ ਬਾਹਠ ਰੇਟ ਹੀ ਐਵਰੇਜ ਪੈਂਦੀ ਹੈ ਹਨਾ।
ਹਾਂ, ਬਸ ਇੱਥੇ ਪਈ ਜਾਂਦਾ ਜੀ।
ਠੀਕ ਹੈ, ਤੇ
ਵਿੱਚ ਭਲਿਆਟਾਂ ਦਾ ਹੋ ਜਾਂਦਾ, ਉਹਦੇ ਕਰਕੇ ਫੈਟ ਚਲ ਵਧੀਆ ਆ ਜਾਂਦੀ ਆ।
ਓਕੇ ਓਕੇ ਠੀਕ ਹੈ ਬਾਈ। ਤੇ ਜਾਣੀ ਕਿ ਉਹੀ ਮਤਲਬ ਛੇ ਸੌ ਪੈਂਹਠ ਸੌ ਦੇ ਲਗਭਗ ਦੁੱਧ ਪੈਂਦਾ ਹੈ ਦਿਨ ਦਾ, ਛੇ ਹਜ਼ਾਰ ਪੈਂਹਠ ਸੌ ਦਾ।
ਹਾਂ, ਪਈ ਜਾਂਦਾ ਹਾਂ ਜੀ ਹਾਂ।
ਠੀਕ ਹੈ। ਤੇ ਸਮਣ ਦਿਨ 'ਚ ਫਿਰ ਫੀਡ ਫੀਡ ਕਿੰਨੀ ਪਾਣਾ? ਨਹੀਂ ਕੁੱਲ ਮਿਲਾ ਕੇ ਤੂੰ ਛੱਡ ਵੀ ਬਰੀਡਿੰਗ ਮੰਨ ਲਾ, ਕੋਈ ਝੋਟੀ ਵੇਚਣੀ ਮੰਨ ਲਾ, ਸਾਰੀ ਮੰਨ ਲਾ, ਜਿਹੜਾ ਪਸ਼ੂਆਂ ਤੋਂ ਕਿੰਨੀ ਕਮਾਈ ਸਾਲ ਦੀ ਕਰ ਲੈਣਾ, ਥੋੜੀ ਤੋਂ ਥੋੜੀ ਵਾਧੇ ਤੋਂ ਵੱਧ?
ਦੇਖੋ ਵੀਰੇ, ਆਪਾਂ ਖੇਤੀ ਦੇ ਨਾਲ, ਖੇਤੀ ਦੇ ਛੇ ਮਹੀਨੇ ਬਾਅਦ ਆਉਣੇ ਨੇ, ਇਹਦੇ ਤਾਂ ਆਪਾਂ ਨੂੰ ਦਸਵੇਂ ਦਿਨ ਆ ਜਾਂਦੇ ਨੇ।
ਹਾਂ, ਦਸਵੇਂ ਦਿਨ ਆ ਜਾਂਦੇ ਆ,
ਹਾਂ, ਮੰਨ ਲਓ ਆਪਾਂ ਵਧੀਆ ਜਾਣੀ ਕਿ ਲੱਖ ਸਵਾ ਲੱਖ ਰੁਪਏ ਬਚੀ ਜਾਂਦਾ ਜੀ।
ਬਚੀ ਜਾਂਦਾ ਸਾਰਾ ਕੁੱਲ ਮਿਲਾ ਕੇ ਹਨਾ।
ਹਾਂ ਜੀ, ਹਾਂ ਜੀ, ਹਾਂ ਜੀ।
ਜਿਹੜੇ ਬੰਦੇ ਨੇ ਕੰਮ ਕਰਨਾ ਇਹ ਵੀ ਬਹੁਤ ਵੱਡੀ ਹੁੰਦੀ ਹੈ। ਡਾਕਟਰੀ ਵਾਲਾ ਕੰਮ ਚੱਲ ਆਪਣਾ ਮਗਰ ਹੀ ਆ, ਉਹ ਤਾਂ ਚੱਲ ਸਾਈਡ ਬਿਜ਼ਨਸ ਘਰ ਚਲਾਉਣ ਵਾਲਾ ਸਾਈਡ ਬਿਜ਼ਨਸ ਹੋ ਜਾਂਦਾ ਹਨਾ।
ਉਹ ਆਪਣਾ ਅਲੱਗ ਰਹਿ ਗਿਆ, ਸਾਈਡ ਬਿਜ਼ਨਸ ਹੋ ਗਿਆ। ਹਾਂ ਜੀ ਹਾਂ।
ਤਾਂ ਜੇ ਆਪਾਂ ਗੱਲ ਕਰੀਏ ਇਹ ਮੱਝ ਕਿਹੜੀ ਖੜੀ ਹੈ, ਕਿੰਨਾ ਦੁੱਧ ਦਿੰਦੀ ਹੈ ਇਹ?
ਬਾਕੀ ਇਹ ਹੁਣ ਹੋ ਗਈ ਤਿੰਨ ਮਹੀਨਿਆਂ ਦੀ ਮੰਨੇ ਨੇ ਸਤਾਰਾਂ ਲੀਟਰ ਦੁੱਧ ਵਾਂਗੂ ਕੱਢੇ, ਇਹਦੇ ਮਗਰ ਸਮਰਾਟ ਦੀ ਕੱਟੀ।
ਹਾਂ, ਮਾੜਾ ਜਿਹਾ ਹਲਾਈ ਇੱਧਰ ਪੈਰ, ਮਾੜਾ ਜਿਹਾ ਚਿੱਟਾ ਜਿਹਾ ਦਿਖਾਈਏ ਇਹਦਾ।
ਹੁਣ ਤਾਂ ਹੋ ਗਿਆ ਇਹਦੇ ਥੱਲੇ ਚੌਦਾਂ ਸਾਢੇ ਚੌਦਾਂ ਲੀਟਰ ਦੇ ਲਵੇ ਦੁੱਧ ਹੋਊਗਾ।
ਓਕੇ,
ਬਾਕੀ ਹੁਣ ਆਪਣਾ ਘੰਟੇ ਕੁ ਤੱਕ ਬਸ ਚਵਾਈ ਦਾ ਟਾਈਮ ਮੰਨ ਕੀ ਟਾਈਮ ਹੋ ਗਿਆ।
ਲਓ ਵੀ ਮਿੱਤਰੋ, ਆਰਡਰ ਸੋਹਣਾ। ਓਕੇ, ਹੁਣ ਚੌਦਾਂ ਸਾਢੇ ਚੌਦਾਂ। ਇਹਦੇ ਮਗਰ ਕੀ ਬੱਚਾ ਹੈ?
ਇਹਦੇ ਮਗਰ ਸਮਰਾਟ ਦੀ ਕੱਟੀ ਆ। ਬਸ ਸਾਢੇ ਚਾਰ ਨੂੰ ਚਵਾਈ ਲਾ ਦੇਣੀ ਆ ਬਸ ਸਹੀ।
ਓਕੇ, ਆਹ ਖੜੀ ਹੈ ਸਿਮਰਨ। ਠੀਕ ਹੈ, ਟਾਈਮ ਹੋ ਗਿਆ।
ਹੁਣ ਚਵਾਈ ਦਾ ਟਾਈਮ ਹੋਣ ਵਾਲਾ ਘੰਟਾ ਇੱਕ।
ਤੇ ਇਹ ਇਹ ਤਰਨਾਟ ਵਾਲੀ ਕਿਹੜੀ ਮੱਝ ਚੋਂ ਕੱਢੀ ਸੀ?
ਇਹ ਆਪਣੇ ਤਰਨਾਟ ਦੀ ਆ। ਇਹ ਆਪਾਂ ਵੇਚਤੀ ਸੀ ਇਹਦੀ ਮਾਂ ਚੌਦਾਂ।
ਕਾਲੀ ਮੱਝ ਸੀ ਜਿਹੜੀ? ਹਾਂ, ਅੱਛਾ, ਹੈ ਨੀਲੀ।
ਨਹੀਂ ਨਹੀਂ, ਹੈਗੀ ਨੀਲੀ ਸੀ, ਪਰ ਵੈਟਨੈਸ ਜ਼ਿਆਦਾ ਉਹਦੇ ਹੈਗੀ ਸੀ।
ਅੱਛਾ, ਉਹਦੇ ਬੈਟਨੇ ਜ਼ਿਆਦਾ ਸੀਗੇ।
ਹਾਂ, ਉਹਦੇ ਜ਼ਿਆਦਾ ਸੀ, ਉਹਦੇ ਕਰਕੇ ਆਈ ਆ।
ਓਕੇ,
ਤੇ ਬਾਕੀ ਇਹਦੀ ਮਾਂ ਥੱਲੇ ਚੌਦਾਂ ਕੁ ਲੀਟਰ ਦੁੱਧ ਸੀ। ਹਾਂ,
ਚੌਦਾਂ ਕੁ ਲੀਟਰ ਦੁੱਧ ਸੀ। ਤੇ ਇਹਦਾ ਕੀ ਉਮੀਦ ਕਰਦਾ ਵੀ ਪਹਿਲਾਂ ਕਿੰਨਾ ਕੁ ਦੇ ਸਕਦੀ ਹੈ ਬਈ?
ਤੇਰਾਂ ਚੌਦਾਂ ਲੀਟਰ ਦਾ ਘੱਟ ਤੋਂ ਘੱਟ ਦੇਣਾ ਚਾਹੀਦਾ।
ਇਹਦੇ ਦਿਨ ਦਿਨ ਕਿੰਨੇ ਪਏ ਹਜੇ ਬਈ?
ਇਹਦਾ ਐ ਮੰਨੋ ਵੀ ਪੱਚੀ ਛੱਬੀ ਦਿਨ ਪਏ ਨੇ ਹਜੇ।
ਬਈ ਆਰਡਰ ਬਹੁਤ ਚੰਗਾ ਬਣਾਊ ਹਨਾ, ਥਣ ਥੁਣੀ ਦੇਖ ਕਿੰਨੇ ਸੋਹਣੇ ਹਨਾ ਹਨਾ ਬਜਰਾ।
ਹਾਂ ਜੀ, ਪੂਰੀ ਐ ਸਾਊ ਸੀਲ ਬਥੇਰੀ ਆ, ਕੋਈ ਐ ਨਹੀਂ
ਇਹ ਤਾਂ ਗੱਲ ਹੈਗੀ ਆ, ਤੇ ਨਹੀਂ ਡਰਦੇ ਡਰਦੇ ਨਹੀਂ ਆ ਨਾਲ।
ਜਮੇ ਡਰਦੀਆਂ ਲੈ।
ਬਾਕੀ ਬਈ ਆਦੇ ਆਰਡਰ ਹੀ ਹਜੇ ਤਾਂ ਬਾਈ ਪੱਚੀ ਦਿਨ ਪਏ ਹਜੇ, ਪੰਜ ਚਾਰ ਦਿਨ ਇੱਧਰ ਉੱਧਰ ਵੀ ਹੋ ਸਕਦੇ ਆ ਹਨਾ।
ਹਾਂ, ਪੱਚੀ ਦਿਨ ਪਏ ਨੇ ਬਸ, ਪੰਜ ਚਾਰ ਦਿਨ ਤਾਂ ਉੱਪਰ ਨੂੰ ਮੌਤ ਮਹੀਨੇ ਵਾਂਗੂ ਤਾਂ ਪਿਆ ਵੀ ਹੈ।
ਉਹੀ ਉਹੀ ਗੱਲ, ਮਹੀਨੇ ਦੇ ਲਗਭਗ ਹੀ ਪਿਆ। ਉਧਰੋਂ ਮਾੜਾ ਧੱਕਾ ਦੂਜੇ ਲੋੜ ਦੇ ਬਈ। ਆਰਡਰ ਹਜੇ ਤਾਂ ਸਪੇਸ ਹੀ ਬਹੁਤ ਪਈ, ਬਹੁਤ ਵੱਡਾ ਬਣਾਊ ਬਈ ਆਰਡਰ। ਲਓ ਮਿੱਤਰੋ, ਮਹੀਨਾ ਪਿਆ ਹਜੇ ਲਗਭਗ।
ਸਾਊ ਸੀਲ ਇੰਨੀ ਆ
ਤੇ ਆਰਡਰ ਊਡਰ ਤੁਸੀਂ ਦੇਖੋ, ਇਧਰੋਂ ਬਾਲ ਬੋਲ ਤੁਸੀਂ ਸਾਊ ਸ਼ੂ ਦੇਖੋ ਬਾਈ।
ਐ, ਕੋਈ ਚੱਕਰ ਹੀ ਨਹੀਂ ਹੈਗਾ, ਬਹੁਤ ਜ਼ਿਆਦਾ ਸਾਊ ਸੀਲ ਆ।
ਅੱਛਾ, ਇਹ ਸਮਰ ਤੇਰੇ ਕੋਲ ਦੋ ਆ ਹੁਣ ਤਰਨਾਟ ਦੀਆਂ?
ਦੋ ਨੇ ਤਰਨਾਟ ਦੀਆਂ, ਇੱਕ ਹਾਂ ਉਹ ਬਾਅਦ ਚ ਆ ਗਈ।
ਅੱਛਾ, ਇੱਕ ਬਾਅਦ ਚ ਸੂਗੀ। ਇਹਦੇ ਸੂਣ ਚ ਕਿੰਨਾ ਟਾਈਮ ਹੋ ਗਿਆ ਯਾਰ? ਤਰਨਾਟ ਇੱਕ ਗੱਲ ਤਾਂ ਹੈਗਾ, ਸਿੰਘ ਸੁੰਗ ਵੀ ਐਂ ਚੁਣ ਕੇ ਬਣਾਉਂਦਾ ਹਨਾ।
ਐਨ ਪੂਰਾ ਵਧੀਆ ਲੈ, ਸਿੰਘ ਉਂਗਲੀ ਵੀ ਨਹੀਂ ਪੈਂਦੀ ਵਿੱਚ, ਇੰਨੀ ਜ਼ਿਆਦਾ ਹੋਆ।
ਹਾਂ, ਤੇ ਆਪਣਾ ਸਮਣ ਤੇ ਇੱਕ ਤਰਨਾਟ ਦੀ ਝੋਟੀ ਇਹ ਕਹਿੰਦਾ ਸੀ ਤੂੰ ਨਾ ਦੇਣ ਵਾਸਤੇ ਜਿਹੜੀ ਕਹਿੰਦਾ ਮੈਂ ਬਕਾਊ ਕਰ ਦੂੰ।
ਇੱਕ ਤਰਨਾਟ ਦੀ ਉਹ ਸੀ ਰੋਟੀ ਖੜੀ ਆ। ਹਾਂ, ਇਹ ਆਪਾਂ ਸੇਲ ਕਰਾਂਗੇ ਜੀ, ਇਹ ਸੇਲ ਕਰਦੇ।
ਅੱਛਾ, ਇਹ ਸੇਲ ਕਰ ਦੇਗਾ ਸੂਣ ਵਾਲੇ ਮੌਕੇ ਤੇ।
ਕੁਛ ਹੁਣ ਪਤਾ ਕੀ ਆ, ਪਸ਼ੂ ਵੱਧ ਗਏ ਥੋੜੇ ਜਿਹੇ, ਵੀ ਚੱਲ ਦੋ ਤਿੰਨ ਪਸ਼ੂ ਵਿੱਚੋਂ ਕੱਢਦਾ।
ਨੰਬਰ ਬੋਲੀ ਮਾੜਾ ਜਿਹਾ ਤੇਰਾ।
ਅਠਾਨਵੇਂ ਸੱਤ ਬਾਹਠ ਪੰਤਾਲੀ ਤਿੰਨ ਚੌਦਾਂ ਚੌਦਾਂ।
ਅਠਾਨਵੇਂ ਸੱਤ ਸੌ ਬਾਹਠ ਪੰਤਾਲੀ ਤਿੰਨ ਸੌ ਚੌਦਾਂ।
ਹਾਂ
ਇਹ ਨੰਬਰ ਮੈਂ ਵਿੱਚ ਪਤਾ ਕਿਉਂ ਬੋਲਦਾ ਨਾ, ਜਿਹੜੇ ਬੰਦੇ ਨੇ ਚੀਜ਼ ਲੈਣੀ ਹੁੰਦਾ ਉਹ ਬਾਹਲੀ ਰਿਸਰਚ ਮਾਰਦਾ, ਤੇ ਜਿਹੜੇ ਬੰਦੇ ਨੇ ਲੈਣੀ ਨਹੀਂ ਉਹ ਤਾਂ ਉਦੋਂ ਨੂੰ ਵਿਕ ਜਾਂਦਾ ਜਦੋਂ ਉਹ ਨੰਬਰ ਨੰਬਰ ਪਾਉਂਦੇ ਆ ਬਾਈ ਕਿੱਥੇ ਜੇ ਆ ਹਨਾ।
ਹਾਂ ਜੀ, ਹਾਂ ਸਹੀ ਹੈ।
ਤਾਂ ਇਹ ਚੀਜ਼ ਆ ਬਸ, ਜਦੋਂ ਚੀਜ਼ ਹੁੰਦੀ ਆ ਕੋਈ ਨਾ ਕੋਈ ਵੇਚਣੀ ਮੌਕੇ ਤੇ ਆ, ਜੇ ਕੋਈ ਭਰਾ ਦਾ ਹੋ ਗਿਆ ਉਵੇਂ ਜੇ ਕੰਮ ਲੋਟਾ ਜੂ।
ਹਾਂ ਜੀ, ਹੁਣ ਐ ਵਧੇ ਕਰਕੇ ਪਸ਼ੂ ਵੀ ਚੱਲ ਦੋ ਤਿੰਨ ਝੋਟੀਆਂ ਦੋ ਤਿੰਨ ਝੋਟੀਆਂ ਆਪਾਂ ਵਿੱਚੋਂ ਵੇਚਾਂਗੇ ਇਹਦੇ।
ਲਓ ਮਿੱਤਰੋ, ਥਾਂ ਤੁਹਾਨੂੰ ਦੇਖ ਹੀ ਲਿਆ ਤੇ ਆ ਜਾ ਸਾਹਮਣੇ ਗਾਹਾਂ। ਤੇ ਆਹ ਬੱਚਾ ਕਿਹਦਾ? ਲੀਲੀ ਦਾ ਵੀ ਦਾ?
ਇਹ ਉਹ ਝੋਟੀ ਹੈ, ਇਹ ਹੁਣੀ ਖਰੀਦੀ ਆ,
ਅੱਛਾ, ਹੁਣੀ ਖਰੀਦੀ ਆ। ਤੇ ਇਹ ਕਿੰਨੇ ਦੁੱਧ ਵਾਲੀ ਆ ਬਈ? ਇਹ ਮਨੀਮ ਵਾਲੀ ਨਹੀਂ?
ਇਹ ਮਲੀਮ ਵਾਲੀ ਆ।
ਓਕੇ, ਕਿਉਂ ਸਿਆਣਤੀ ਨਾ ਸਾਡੀਆਂ ਜਿਹਦੀਆਂ ਚਵਾਂਗਾਂ ਕਰਾਂਗਾ ਅਸੀਂ ਕਿੱਥੇ ਭੁੱਲਦੇ ਆ ਸਾਹਮਣੇ। ਹਾਂ ਠੀਕ ਹੈ,
ਹੁਣ ਇਹ ਗੱਭਣ ਹੋ ਗਈ,
ਜਗਤਾਰ ਦਾ ਗਰੁੱਪ ਮਨੀਮ, ਜਗਤਾਰ ਸਿੱਧੂ ਪਟਿਆਲਾ ਹੈ। ਤੇ ਇਹ ਗੱਭਣ ਹੋ ਗਈ ਆਪਣੀ ਹਨਾ।
ਇਹ ਗੱਭਣ ਹੋ ਗਈ, ਇਹ ਆਪਣੇ ਮੇਲੇ ਵੇਲੇ ਨੂੰ ਆਊਗੀ ਫਿਰ।
ਤਾਂ ਆਰਡਰ ਊਡਰ ਬਹੁਤ ਜ਼ਬਰਦਸਤ ਮੱਝ। ਓਕੇ, ਤੇ ਹੁਣ ਦੁੱਧ ਕਿੰਨਾ ਦੇਈ ਜਾਂਦੇ ਬਈ?
ਹੁਣ ਸਤਾਰਾਂ ਦੇ ਲਵੇ ਹੋਊਗਾ, ਸੋਲਾਂ ਸਤਾਰਾਂ ਦੇ ਹੀ ਆਊ।
ਠੀਕ ਹੈ, ਇਹ ਤਾਂ ਬਹੁਤ ਤਕੜੀ ਹੈ ਬਈ, ਆਰਡਰ ਊਡਰ ਵੀ ਬਹੁਤ ਜ਼ਬਰਦਸਤ ਆ, ਦੇਖਣ ਯੋਗ ਮੱਝ ਹੈ।
ਇਹਦੇ ਮਗਰ ਵੀ ਕੱਟੀ ਆ।
ਤੇ ਫਿਰ ਇਹ ਕਿੰਨੇ ਦੁੱਧ ਵਾਲੀ ਹੈ ਬੈਠੀ ਹੈ ਜਿਹੜੀ?
ਇਹ ਆਪਣੇ ਘਰ ਦੀ ਝੋਟੀ ਆ।
ਅੱਛਾ,
ਇਹ ਹੁਣ ਸੂਈ ਹੋਈ ਆ, ਮੰਨ ਦੋ ਮਹੀਨੇ ਹੋ ਗਏ ਸੂਈ ਨੂੰ, ਇਹ ਪਰਸੋਂ ਗੱਭਣ ਹੋਈ ਆ।
ਹਾਂ, ਪਰਸੋਂ ਗੱਭਣ ਹੋਈ ਹੈ।
ਹਾਂ, ਹੁਣ ਹੈਗਾ ਥੱਲੇ ਪੰਦਰਾਂ ਵਾਂਗੂ ਦੁੱਧ।
ਕਿੰਨੇ ਦੁੱਧ ਵਾਲੀ ਹੈ? ਪੰਦਰਾਂ। ਓਕੇ,
ਪਰ ਇਹ ਇਹਦੀ ਮਾਂ ਵੀ ਟੈਟ ਅਡਰ ਟੈਟ ਰੱਖਦੀ ਆ,
ਹੋ ਜਾਂਦਾ ਹਾਂ ਕਈ ਵਾਰੀ। ਤੇ ਬਈ ਇਹ ਸਾਹਮਣੇ ਫਿਰ ਕਿੰਨੇ ਦੁੱਧ ਵਾਲੀ ਲੈ ਹੁਣ ਸੂਈ ਵੀ ਆ ਫਿਰ ਇਹ?
ਇਹ ਦੇਖੋ ਬੰਦੇ ਦੇ ਘਰੇ ਤਾਂ ਘੱਟ ਸੀ ਦੁੱਧ, ਦਸ ਕੁ ਸੀ ਆਪਣੇ ਲਵੇ, ਯਾਨੀ ਕਿ ਥੋੜਾ ਪੀਕ ਲੈਵਲ ਲੰਘ ਗਿਆ ਸੀ ਉਹਦਾ, ਚੌਦਾਂ ਦੇਈ ਜਾਂਦੀ ਹੁਣ।
ਹਾਂ ਹਾਂ, ਚੌਦਾਂ ਦੀ ਜਾਂਦੇ ਬਈ, ਚੰਗੀ ਮੱਝ ਹੈ ਹਨਾ।
ਹਾਂ, ਪਰ ਇਹਦੇ ਥੱਲੋਂ ਕੱਢਿਆ ਬੰਦੇ ਨੇ ਆਪ ਜਿਹੜਾ
ਓਕੇ। ਤੇ ਲਓ ਵੀ ਮਿੱਤਰੋ, ਇਧਰਲੇ ਪਾਸੇ ਅਸੀਂ ਅੱਜ ਯਾਰ ਦੋਸਤ ਨੂੰ ਮਿਲਣੀ ਲੰਘਦੇ, ਚੰਚਲ ਕੋਲੇ ਜਾਂਦੇ ਸੀ ਤੇ ਸਮਨ ਦਾ ਵੀ ਪਿੰਡ ਇਹ ਸੀ, ਫਿਰ ਸਮਨ ਨੂੰ ਮਿਲਣਾ ਸੀਗਾ, ਮਗਰ ਇੱਕ ਵੀਡੀਓ ਸ਼ੂਟ ਕਰਨੀ ਸੀ। ਤਾਂ ਸਮਨ ਨੂੰ ਮੈਂ ਕਿਹਾ ਚੱਲ ਹੁਣ ਚਾਹ ਪਾਣੀ ਪੀ ਕੇ ਇਹਨੂੰ ਮੈਂ ਥੋੜ੍ਹਾ ਜਿਹਾ ਆਪਾਂ ਤੇਰੇ ਵਾਲਾ ਸਿਸਟਮ ਵੀ ਦਿਖਾਈਏ, ਕਿਉਂਕਿ ਭਰਾਵਾਂ ਨੇ ਅੱਗੇ ਕਮਾਈ ਵੱਢਣੀ ਆ। ਦੇਖੋ ਸਮਨ ਵੀ ਇੱਕ ਆਮ ਘਰੋਂ ਮੁੰਡਾ ਉੱਠ ਕੇ ਇਹਨੇ ਵੀ ਬਹੁਤ ਮਿਹਨਤ ਕਰਕੇ ਬਹੁਤ ਤਰੱਕੀ ਕੀਤੀ ਹੈ ਨਾ। ਇਹਦੇ ਪਿੰਡ ਦੇ ਵਿੱਚ ਆ ਕੇ ਨਾਂ ਲਵੋਗੇ ਪਤਾ ਲੱਗੂ, ਬਸ ਪਸ਼ੂਆਂ 'ਤੇ ਕਾਮਯਾਬ ਹੋਇਆ।
ਇੱਕ ਆਪਾਂ ਕੱਟਾ ਵੀ ਸੇਲ ਕਰਾਂਗੇ,
ਠੀਕ ਹੈ, ਜਦੋਂ ਬੰਦੇ ਨੇ ਐਕਸਟਰਾ ਕੋਈ ਵੀ ਪਸ਼ੂਆਂ ਦੇ ਉੱਤੇ ਤੁਸੀਂ ਦੇਖ ਲਓ ਸਮਾਈ ਆਪ ਕਰਕੇ ਇੱਕ ਨਾਲ ਬੰਦਾ ਰੱਖਿਆ ਵਾ, ਸਾਰੇ ਜਾਣੇ ਆਪ ਲਾ ਕੇ ਨਾਲ ਉਧਰ ਅੰਦਰ ਵੀ ਮੈਸਾਂ ਖੜੀਆਂ, ਉਧਰ ਵੀ ਮਰਵਾਉਣੇ ਝਾਤੀ, ਇੱਧਰ ਉਧਰ ਥਾਂ ਬਾਹਰ ਹੈ, ਵਧੀਆ।
ਇੱਕ ਆਪਾਂ ਕੱਟਾ ਆ ਵੀ ਸੇਲ ਕਰ ਦਾਂਗੇ। ਹੁਣ ਦੁੱਧੋਂ ਹਟਿਆ ਇਹ, ਤੇ ਮਾਂ ਇਹਦੀ ਮੰਨ ਅੱਠ ਮਹੀਨਿਆਂ ਦੀ ਗੱਭਣ ਆ,
ਹੂੰ ਦੁੱਧ ਕਿੰਨਾ ਸੀ ਇਹਦੀ ਮਾਂ ਦਾ ਸੱਜਰ ਦਾ?
ਸਤਾਰਾਂ ਲੀਟਰ ਦੇਈ ਗਈ। ਇਹ ਘਰੇ ਆਪਣੇ ਕੱਟਾ ਸੀ।
ਸਤਾਰਾਂ ਲੀਟਰ। ਆਹੋ, ਜਿਹੜਾ ਕੋਈ ਬੂਰੇ ਬੂਰੇ ਵਾਲਾ ਚਾਹ ਬਣ ਹੁੰਦਾ ਕੋਈ ਪਿੰਡ ਪੁੰਡ ਚ ਪਾਲਣ ਵਾਲਾ ਵੀ ਉਵੇਂ ਸਤਾਰਾਂ ਕੁ ਲੀਟਰ।
ਹਾਂ, ਕੋਈ ਹੁੰਦਾ, ਹਾਂ ਦੇਣਾ ਆਪਾਂ ਘਰੇ ਰੱਖਣ ਵਾਲੇ ਨੂੰ ਆ, ਉਹ ਦੇਣਾ ਨਹੀਂ।
ਆਹੋ ਵੀ ਆਹੋ, ਜਿੰਨੇ ਕੁ ਦਾ ਉਹਦੇ ਵਾਂਗੂ ਦੂਜਿਆਂ ਨੇ ਲੈ ਜਾਣਾ, ਉਨੇ ਕੁ ਦਾ ਘਰੇ ਰੱਖਣ ਵਾਲਾ ਲੈ ਜਾਊਗਾ।
ਹਾਂ ਬਸ ਉਹਨੇ ਘਰੇ ਰੱਖਣਾ। ਮਾਂ ਚਾਹੇ ਅਗਲੇ ਦੀ ਚੋ ਕੇ ਇਹ ਕੱਟੀ ਹੈ, ਇਹ ਆਪਣੀ ਉਹ ਪਹਿਲੇ ਨੰਬਰ ਵਾਲੀ ਮੱਝ ਹੈ।
ਤੇ ਇਹ ਕੱਟੀ, ਇਹ ਕੱਟੀਆਂ ਹੀ ਆ ਗਈਆਂ। ਚੱਲ ਰਹਿਣ ਦੇ, ਇੱਧਰ ਦੀ ਤਾਂ ਕਾਹਨੂੰ ਉਠਾਉਣੀ ਆਪਾਂ, ਛਿੱਟੇ ਪਾਉਣਗੀਆਂ। ਚੱਲ ਆ ਜਾ ਉਧਰਲੇ ਪਾਸੇ ਦੀ ਚੱਲੀਏ। ਲਓ ਵੀ ਮਿੱਤਰੋ, ਇੱਧਰ ਵੀ ਆ ਝੋਟੀਆਂ ਆ ਗਈਆਂ, ਪਰਲੇ ਪਾਸੇ ਫਿਰ ਦੁੱਧ ਵਾਲੀਆਂ ਸਟਾਰਟ ਹੋ ਜਾਂਦੀਆਂ।
ਤਰਨਾੜ ਦੀ ਕੱਟੀ ਦਿਖਾਉਣਾ
ਦੋ ਚਾਰ ਛੇ ਅੱਠ ਬੱਚੇ ਇੱਧਰਲੇ ਪਾਸੇ ਖੜੇ ਆ, ਬਾਕੀ ਉਹ ਕਰਦੇ ਤਰਨਾਟ ਦੀ ਕੱਟੀ ਵੀ ਦੇਖਦੇ ਆ ਤੇ ਇੱਧਰਲੀਆਂ ਮੈਸਾਂ ਵੀ ਦੇਖਦੇ ਆ। ਥੋੜ੍ਹਾ ਜਿਹਾ ਕੱਪੜਿਆਂ ਦਾ ਚੱਕਰ ਆ, ਕਿਉਂਕਿ ਮੱਝਾਂ ਦੇ ਵਿੱਚ ਜਦੋਂ ਵੜਦੇ ਆ ਨਾ ਤਾਂ ਮੱਝਾਂ ਦਾ ਲਵੇੜ ਹੀ ਦਿੰਦੀਆਂ।
ਆ ਸੀ, ਆ ਪੰਨੂ ਵਾਲੀ ਆ ਗਈ, ਆਹ ਪੰਨੂ ਵਾਲੀ ਸੱਤਰ ਪੰਜ।
ਇਹ ਵੀ ਪੰਨੂ ਵਾਲੀ ਵੀ ਦਿਖਾਉਣੇ ਆਪਾਂ। ਤੇ ਇਹ ਇਹ ਝੋਟੀ ਕਿੰਨਾ ਦੁੱਧ ਦਿੰਦੀ ਆ?
ਆਹ ਝੋਟੀ ਆਪਣੇ ਲਵੇ ਹੁਣ ਆਈ ਆ, ਮੰਨੇ ਪੰਦਰਾਂ ਦਿਨ ਦੀ ਸੂਈ ਹੋਈ ਆ, ਅਠਾਰਾਂ ਲੀਟਰ ਦਾ ਐਨ ਤਿਆਰ ਆ, ਪੂਰਾ ਤਿਆਰ ਆ ਥੱਲੇ ਦਾ।
ਹਾਂ, ਇੱਧਰੋਂ ਕਰੀ। ਅਠਾਰਾਂ ਲੀਟਰ ਦੁੱਧ ਤਿਆਰ ਹੈ। ਆਹੋ, ਇਹ ਤਾਂ ਆਪਣੇ ਫਾਰਮ ਵਾਸਤੇ ਲਿਆਂਦੀਆਂ ਆਪਾਂ।
ਇਹ ਹਾਂ ਫਾਰਮ ਆ, ਇਹ ਘਰੇ ਚੋਣੀ
ਹਾਂ ਮਿੱਤਰੋ, ਤਾਂ ਵੈਸੇ ਹੀ ਇਹਦੇ ਕੋਲੇ ਪਸ਼ੂ ਜ਼ਿਆਦੇ ਹੁੰਦੇ ਆ, ਬਰੀਡਰ ਨੂੰ ਹੁੰਦੇ ਆ ਵੀ ਚੱਲ ਆ ਚੰਗੇ ਆ ਮੂਹਰੇ ਦੁੱਧ ਦੇਈ ਜਾਂਦੀਆਂ ਵੀ ਚੱਲ ਉਹ ਸੂਣ ਵਾਲੇ, ਜਿਵੇਂ ਤਰਨਾਟ ਵਾਲੀ ਬਹੁਤ ਚੰਗੀ ਕੱਟੀ ਆ, ਉਹਦੇ ਬਾਰੇ ਵਿਚਾਰ ਹੋਇਆ ਤਾਂ ਡਾਕਟਰ ਦਾ ਨੰਬਰ ਉੱਥੇ ਹੀ ਦਿੱਤਾ ਵਾ ਤੇ ਤੁਸੀਂ ਕੰਟੈਕਟ ਕਰ ਸਕਦੇ ਆ। ਤੇ ਇਹ
ਆਹ ਸੱਤਰ ਪੰਜ ਸਤੱਤਰ ਦੀ ਆ, ਪੰਨੂ ਤੋਂ ਲੈਂਦੇ ਸੀ ਇਹ ਪਾਰਕ ਵਾਲੇ ਤੋਂ।
ਪੰਨੂ ਤੋਂ ਲਿਆਂਦੀ ਸੀ। ਤੇ ਕਿੰਨਾ ਦੁੱਧ ਦਿੰਦੀ ਆ ਬਈ?
ਦੁੱਧ ਨੇ ਸਤਾਰਾਂ ਦਿੱਤਾ ਹੈਗਾ ਪੰਨੂ।
ਸਤਾਰਾਂ ਦਿੱਤਾ।
ਹਾਂ,
ਇਹ ਵੀ ਚੰਗੀ ਬਰੀਡ ਹੈ ਇਹਨਾਂ ਦੀ ਵੀ, ਖੈਰ ਬਹੁਤ ਸਾਲ ਹੋ ਗਏ ਮਿਹਨਤ ਕਰਦਿਆਂ ਨੂੰ।
ਮੰਨ ਐਤਕੀ ਥੋੜੀ ਜਿਹੀ ਮੂੰਹ ਸੜੀ ਕਰਕੇ ਇਹ ਪ੍ਰੋਬਲਮ ਰਹੀ ਹੈ, ਪਰ ਫੇਰ ਵੀ ਸੋਲਾਂ ਸਤਾਰਾਂ ਕੱਢੀ ਗਈ ਹੈ, ਸੋਲਾਂ ਸਾਢੇ ਸੋਲਾਂ।
ਪ੍ਰੋਬਲਮ ਆਈ। ਚਲ ਐਂ ਤਾਂ ਠੀਕ ਹੈ। ਤੇ ਸਾਹਮਣੇ ਇਹ ਕੱਟੀ
ਇਹ ਆਪਣੀ ਘਰ ਦੀ ਕੱਟੀ ਆ, ਇਹਨੂੰ ਸੂਈ ਨੂੰ ਹੋ ਗਏ ਡੇਢ ਮਹੀਨਾ ਹੋ ਗਿਆ।
ਆਰਡਰ ਉਡਰ ਬਹੁਤ ਸੋਹਣੇ ਟਾਇਰ ਤੇਰੇ ਕੋਲੇ ਹਨਾ?
ਹਾਂ, ਪੰਦਰਾਂ ਲੀਟਰ ਐਨ ਕੰਡੇ ਦਾ ਦੁੱਧ ਇਹਦਾ।
ਨਹੀਂ ਨਹੀਂ, ਬਹੁਤ ਸੋਹਣੇ ਆਰਡਰ ਦਿੰਦੇ।
ਹਾਂ, ਆਪਣੀ ਗਿਆਰ੍ਹਵੇਂ ਸੂਏ ਵਾਲੀ ਝੋਟੀ ਆ,
ਠੀਕ ਹੈ, ਆ ਜਾਓ ਫਿਰ ਤਰਨਾਟ ਵਾਲੀ ਵੀ ਦਿਖਾਈਏ ਆਪਾਂ। ਆਹ ਤਾਂ ਤੁਸੀਂ ਦੇਖ ਹੀ ਲਈ ਤਰਨਾਟ ਵਾਲੀ ਵੀਰੇ, ਤੁਹਾਨੂੰ ਚੰਗੀ ਤਰ੍ਹਾਂ ਹੀ ਦਿਖਾਤੀ। ਤੁਸੀਂ ਦੇਖੋ ਇੱਥੋਂ ਵੀ ਆਰਡਰ ਉਡਰ ਦਾ। ਤੇ ਕਿਹੜੀ ਆ ਦੂਜੀ ਤਰਨਾਟ ਵਾਲੀ?
ਉਹ ਵਿਚਾਲੇ ਖੜੀ।
ਬਾਈ ਗੱਲ ਕਰ ਲਵੇੜ ਦੇਂਗੇ ਇੱਥੋਂ, ਚੱਲ ਜ਼ੂਮ ਜ਼ੂਮ ਕਰ ਲੈਣੇ ਆ।
ਨਹੀਂ ਆ ਜਾਓ ਇੱਧਰ ਦੀ ਆ ਜਾਓ।
ਆਹ ਇੱਕ ਆਹ
ਨਹੀਂ ਨਹੀਂ, ਆਹਾ
ਓਕੇ, ਆਹ ਠੀਕ ਹੈ। ਨਹੀਂ ਨਹੀਂ, ਜ਼ੂਮ ਬਹੁਤ ਕਰ ਦਿੰਦਾ ਆਪਣੇ ਨਾਲ ਬੇਸੰਸ ਰਿਹਾ ਤੂੰ।
ਤਰਨਾੜ ਦੇ ਬੱਚੇ ਇੱਕ ਗੱਲ ਹੈ, ਸਾਊ ਸੀਲ ਬਹੁਤ ਆ, ਨਜਾਇਜ਼ ਜਿੰਨਾ ਮਰਜ਼ੀ ਹੱਥ ਫੇਰ ਲਈ।
ਹਾਂ ਹਾਂ, ਤੇ ਦੁੱਧ ਵੀ ਬਾਈ, ਦੁੱਧ ਵਾਲੀ ਵੀ ਬਾਈ ਤਰਨਾਟ ਵਾਲੇ ਨੇ ਚੰਗਿਆੜੇ ਕੱਢਤੇ ਹਨਾ।
ਹਾਂ ਜੀ,
ਹੁਣ ਤੂੰ ਦੇਖ ਲੈ, ਕਸਮ ਲੱਗੇ ਉਧਰਲੇ ਬਾਈ ਜਿਹੜੇ ਡਾਕਟਰਾਂ ਨੇ ਲਾਇਆ, ਜਿਨ੍ਹਾਂ ਨੇ ਝੋਟੀਆਂ ਸੂਣ ਲੱਗ ਗਈਆਂ, ਉਹਨਾਂ ਕੋਲੇ ਹੁਣ ਸੀਮਨ ਖੜਦੇ ਨਹੀਂ ਬਾਈ।
ਹਾਂ ਜੀ।
ਹੁਣ ਸੌ ਸੌ ਡੇਢ ਡੇਢ ਸੌ ਟੀਕਾ ਆਖਿਆ ਹੋਇਆ, ਤੇ ਉਦੋਂ ਤਰਨਾਟ ਦੇ ਦੋ ਸੌ ਵੀਹ ਵਿਕੇ, ਆਪਦੇ ਕੋਲ ਹੀ ਰਹਿ ਗਏ ਬਸ ਵੀਹ ਤੀਹ, ਹੁਣ ਫੇਰ ਦੁਬਾਰੇ ਬਸ ਬਣਾਉਣੇ ਆ।
ਇੱਧਰ ਵੀ ਬਹੁਤ ਸੋਹਣਾ ਬਣਾਉਂਦੀਆਂ ਜਿਹੜੇ ਹਿਸਾਬ।
ਹਾਂ, ਬਹੁਤ ਸੋਹਣਾ ਬਾਈ। ਝੋਟੀ ਦੀ ਪਿੱਠ ਦੇਖੀ, ਪਿੱਠ ਪੂੜਾ ਇਹ ਜਿਹਾ ਨਹੀਂ ਮਿਲਣਾ ਛੇਤੀ ਛੇਤੀ ਹੈਨਾ।
ਹਾਂ, ਪੂਰਾ ਵੀ ਪੂਰਾ ਵਧੀਆ, ਐਨ ਪੂਰਾ ਵਧੀਆ ਬਣਾਉਂਦੇ ਨੇ।
ਬਿਲਕੁਲ ਬਿਲਕੁਲ। ਤੇ ਇੱਧਰ ਵੀ ਬੈਠੀ ਆ ਮੱਝ ਜੀ ਨੀਲੀ ਦਾ ਵੀ, ਇੱਧਰ ਵੀ ਖੜੀ ਆ ਮੂਹਰਾ, ਤੇ ਬਾਕੀ ਗਾਂਆਂ ਥੋੜੀਆਂ ਜਿਹੀਆਂ ਨਾਲ। ਤਾਂ ਐਵੇਂ ਚੱਲਦਾ ਯਾਰ ਦਾ ਡੈਰੀ ਫਾਰਮ। ਤਾਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਇੱਕ ਖੁਰਾਕ ਦੱਸੀ, ਖੁਰਾਕ ਦੇ ਵਿੱਚ।
ਖੁਰਾਕ ਆਪਾਂ ਵੜੇਵੇਂ, ਜਿਵੇਂ ਖੰਡਾ ਹੋ ਗਿਆ, ਵੜੇਵੇਂ ਹੋ ਗਿਆ, ਲੇਟੀ ਹੋ ਗਈ, ਕਣਕ ਦੀ ਤੇ ਮੱਕੀ ਦੀ ਲੇਟੀ, ਉਹ ਆਪਾਂ ਸੁਬਾਹ ਜਾਣੀ ਕਿ ਉਬਾਲ ਦਿੰਦੇ ਹਾਂ।
ਹਾਂ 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 ਹਾਂ,
ਉਬਾਲ ਕੇ ਬਾਅਦ 'ਚ ਉਹ 'ਚ ਠੰਡਾ ਪਾਣੀ ਪਾ ਕੇ ਮੰਨ ਕੋ ਉਹ ਹਾਂ ਬਾਲਟੀ ਬਾਲਟੀ ਸਾਰੀਆਂ ਮੂਹਰੇ ਸੁੱਟੀ ਜਾਂਦੇ ਹਾਂ।
ਬਾਲਟੀ ਬਾਲਟੀ ਪਾਈ ਜਾਂਦੇ ਜਿੰਨੀ ਕੁ ਲੋੜ ਹੈ,
ਤੂੜੀ ਆਪਾਂ ਮੰਨ ਤੁਹਾਡੇ ਵਾਂਗੂ ਦੋ ਦੋ ਤਿੰਨ ਤਿੰਨ ਕਿੱਲੋ ਤੂੜੀ ਪਾ ਕੇ ਉੱਪਰ ਬਾਲਟੀ ਭਰ ਭਰ ਦਾਣਾ ਪਾਈ ਜਾਂਦੇ ਹਾਂ ਬਸ।
ਥੋੜ੍ਹੀ ਥੋੜ੍ਹੀ। ਹਾਂ, ਵੀ ਉਹ ਤੋਂ ਬਾਅਦ ਫਿਰ ਦਾਣਾ ਖਾਲਾਂ ਦਾ। ਠੀਕ ਹੈ, ਠੀਕ ਹੈ ਸਮਨ, ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਠੀਕ ਹੈ।
ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਕਰੋ ਸ਼ੇਅਰ। ਤੇ ਬਾਕੀ ਸਮਰ ਦਾ ਫਾਰਮ ਹੈ, ਕਿਤੇ ਟਾਈਮ ਨਾਲ ਆ ਕੇ ਤੁਹਾਨੂੰ ਉਦੋਂ ਵੀ ਨਜ਼ਾਰੇਦਾਰ ਜਿਹੜੀਆਂ ਮੱਝਾਂ ਬਹੁਤ ਚੰਗੀਆਂ ਬਾਈ ਕੋਲੇ। ਹੁਣ ਤਾਂ ਕਾਫੀ ਤੁਸੀਂ ਦੇਖ ਲਏ ਤੇ ਆਰਡਰ ਸਤਾਰਾਂ ਅਠਾਰਾਂ ਵਾਲੀਆਂ, ਤੇ ਹੌਲੀ ਹੌਲੀ ਆਈਂ ਬਣਦੀਆਂ। ਠੀਕ ਹੈ ਜੀ।